ਖਰਚਾ ਕਰਦੇ ਕਹਿੰਦੇ ਗੱਡੀਆਂ ਚਾਉਂਦੇ ਆ ਗੱਡੀਆਂ ਤੇ ਮਿਲਣਾ ਦਾ ਨਾ ਬਾਪ ਦਰਦੇ ਤੂੰ ਜਹਾਜ਼ ਚਾਉਂਦੇ ਸੀ ਤੇ ਫਿਰ ਐਵੇਂ ਕੌਣ ਕਿ ਕੁਝ ਪਤਾ ਹੀ ਨਹੀਂ ਮੈਨੂੰ ਮੈਨੂੰ ਯਾਦ ਹੈ ਵੱਡੇ ਪਾਲ ਸਾਹਿਬ ਜੋ ਮੁੱਖ ਮੰਤਰੀ ਸੀ ਕੈਪਟਨ ਮਰਿੰਦਰ ਸਿੰਘ ਨੇ ਸਾਡੇ ਤੇ ਵੀ ਇਲਜ਼ਾਮ ਲਾਇਆ ਸੀ ਕਿ ਜੀ ਸਾਡੇ 4.5 ਹਜ਼ਾਰ ਕਰੋੜ ਦੀ ਜਾਇਦਾਦ ਹੈ ਅਮਰੀਕਾ ਕੈਨੇਡਾ ਜਾਰਕਿੰਗ ਲੋਟ ਆ ਇਹ ਹੈ ਉਹ ਬਾਰ ਬਾਰ ਕਹਿੰਕੇ ਲੋਕਾਂ ਦੇ ਮਨ ਪਾਦਾ ਇੱਕ ਚੀਜ਼ ਨਹੀਂ ਕੋਰਟ ਦੇਖ ਸਕੇ ਇੱਕ ਚੀਜ਼ ਨੂੰ ਬੜੀ ਕੀਤਾ ਜੱਜ ਨੇ ਕਹਿੰਦੇ ਸਾਰਾ ਝੂਠ ਬੋਲਦੇ ਵਜੀਤਾ ਸਾਹਿਬ ਵੀ ਬਰੀ ਹੋਣਗੇ ਪਰ ਉਹਨਾਂ ਦਾ ਨਿਸ਼ਾਨਾ ਕੀ ਹੈ ਜੋ ਕਾਲੀ ਬਲ ਦੀ ਆਵਾਜ਼ ਘੁੰਮਦੇ ਜੋ ਲੋਕਾਂ ਦੀ ਆਵਾਜ਼ ਜਾਂਦਾ ਜੋ ਚੁੱਪੀ ਵਿੱਚ ਕਿਹਦੇ ਖੱਤੀ ਨਾਜਦੇ ਹੈ ਅਸਲ ਨੂੰ ਜ਼ਰੂਰ ਕਰਨਾ ਹੈ ਕਿੰਨੀ ਦਿਨ ਕਰ ਲੋਗੇ ਵੱਡੇ ਬਾਦਲ ਸਾਹਿਬ ਤੇ ਕਾਲੀ ਦਲ ਇੱਕ ਐਜੀ ਪਾਰਟੀ ਐ ਜਿਹੜੀ ਨਾ ਪਰਚੀਆਂ ਤੋਂ ਡਰੇ ਨਾ ਸਰਕਾਰਾਂ ਤੋਂ ਝੁਕੇ 16 ਸਾਲ ਵੱਡੇ ਬਾਦਲ ਸਾਹਿਬ ਵੇਲ ਚ ਰਹੇ ਮੈਨੂੰ ਯਾਦ ਹੈ ਮੈਂ ਛੋਟਾ ਜਿਹਾ ਹੁੰਦਾ ਸੀ ਤਾਮਲ ਲਾਡੂ ਦੀ ਕੋਇੰਬਟੂਰ ਦੇ ਵਿੱਚ 3 ਸਾਲ ਉੱਥੇ ਰੱਖਿਆ ਮਧਿਆ ਪ੍ਰਦੇਸ਼ ਰੱਖਿਆ ਜੱਬਲਪੁਰ ਰੱਖਿਆ ਪਰ ਬਾਦਲ ਸਾਹਿਬ ਨੇ ਇਹ ਕਿਸੇ ਕਾਲੀ ਲੀਡ ਨੇ ਕੋਈ ਹੌਸਲਾ ਨਹੀਂ ਛੱਡਿਆ ਲੱਖ ਲੂੰ ਮੈਸ ਕਰਕੇ ਮੈਂ ਬੇਨਤੀ ਕਰਨ ਆਇਆ ਆਪਣੀ ਜਿਹੜੀ ਇੱਕ ਕਮਜ਼ੋਰੀ ਪਾਰਟੀ ਦੀ ਹੈ ਵੀ ਆਪਾਂ ਜੋ ਝੂਠ ਆਪਣੇ ਖਿਲਾਫ ਬੋਲਦਾ ਹੈ ਆਪੇ ਡਟ ਕੇ ਆਵਾਜ਼ ਨਹੀਂ ਫੋਂਦੇ ਉਹਦੇ ਖਿਲਾਫ ਹੁਣ ਮੇਰੇ ਖਿਲਾਫ ਤੁਸੀਂ ਵੇਖ ਲਓ ਸਾਰੀਆਂ ਤਾਕਤਾਂ ਲੱਗੀਆਂ ਆ ਜਿੰਨੇ ਸਰਕਾਰ ਐ ਝਾੜੂ ਵਾਲੇ ਐ ਆ ਜਥੇਬੰਦੀਆਂ ਐ ਸਾਰਿਆਂ ਦਾ ਕੋਈ ਇੱਕ ਨਿਸ਼ਾਨਾ ਐ ਕਿ ਬਾਦਲ ਪ੍ਰਵਾਸ ਦਾ ਨਾਂ ਖਤਮ ਕਰ ਦਿਓ ਇੱਥੋਂ ਤੱਕ ਆ ਗਏ ਕਿ ਗੋਲੀ ਚਲਾਉਣ ਤੱਕ ਆ ਗਏ ਪਰ ਰੱਬ ਨੇ ਬਚਾਇਆ ਪਰਮਾਤਮਾ ਨੇ ਬਚਾਇਆ ਜਿੰਨਾ ਜਿਹੜੇ ਸਾਨੂੰ ਮਾਰਨ ਨੂੰ ਫਿਰਦੇ ਸੀ ਹੁਣ ਕਿੱਥੇ ਸੜਕਾਂ ਦੇ ਤੁਰੇ ਫਿਰਦੇ ਐ ਆ ਸਾਰੀ ਪਰਮਾਤਮਾ ਦੀ ਕਰਮਾ ਹੈ ਮਜੀਠੀ ਆ ਲੋਤ ਆ ਫਰਜ਼ ਥੋੜਾ ਐ विक्रम जी ਤੁਹਾਡੇ ਵਾਸਤੇ ਲੜਾਈ ਲੜਦੇ ਮੈਨੂੰ ਯਾਦ ਹੈ ਸਰਕਾਰ ਹੁੰਦੀ ਹਰ ਦੂਜੇ ਦਿਨ ਆਜੀ 10 ਕਰੋੜ ਰੁਪਏ ਮਜੀਠੇ ਵਸ ਦਿਓ 20 ਕਰੋੜ ਦਿਓ 50 ਕਰੋੜ ਦਿਓ ਆਟਾ ਦਾਲ ਦੇ ਕਾਰਡ ਤੇ ਮੈਨੂੰ ਲੱਗਦਾ ਸਾਰੇ ਦੇ ਬਣਾ ਦੇਈ ਤੁਹਾਡੇ ਮੈਨੂੰ ਲੱਗਦਾ ਸੀ ਇਹ ਅਜੀਬ ਵੱਡੇ ਪਾਲ ਸਾਹਿਬ ਕਹਿੰਦੇ ਮਜੀਠਾ ਸਾਹਿਬ ਕੋਈ ਬੰਦਾ ਤੁਹਾਡਾ ਹੈਗਾ ਤੂੰ ਬੱਚੇ ਨੂੰ ਵੀ ਦੱਸ ਦਿਓ ਦੇਖੋ ਤੁਹਾਨੂੰ ਕਿਸੇ ਜੀ ਦੀ ਕਮੀ ਮਹਿਸੂਸ ਖੋਣ ਦਿੰਦੀ ਸਰਕਾਰ ਦੇ ਤਰ੍ਹਾਂ ਕਿਸੇ ਚੀਜ਼ ਦੀ ਲੋੜ ਹੁੰਦੀ ਤੁਹਾਡੇ ਸਾਹਮਣੇ ਹੁੰਦੀ ਤੁਹਾਡੇ ਹਲਕੇ ਦੇਖ ਲਓ ਜਿੰਨੀ ਡਿਵੈਲਪਮੈਂਟ ਕਰਾਈ ਬੜੇ ਖੁਸ਼ਕਿਸਮਤ ਉਹ ਹਲਕੇ ਆ ਜਿਨ੍ਹਾਂ ਕੋਲੇ ਤਕੜਾ ਲੀਡਰ ਹਲਕੀ ਦੀ ਸੇਵਾ ਕਰ ਤੁਸੀਂ ਖੁਸ਼ਕਿਸਮਤ ਹੋ ਦੇਖੋ ਅੱਜ ਆ ਲੜਾਈ ਥੋਡੀ ਐ ਮਜੀਠਾ ਸਾਹਿਬ ਦੀ ਨਹੀਂ ਇਦੋਂ ਉਹ ਤੁਹਾਨੂੰ ਤਕਲੀਫ ਹੁੰਦੀ ਸੀ ਉਹ ਆਪਣੀ ਅੱਗੇ ਹੁੰਦਾ ਸੀ ਤੁਹਾਡੇ ਅੱਜ ਉਹ ਨਹੀਂ ਹੈ ਹੁਣ ਗੁਨੀਬ ਵਿਚਾਰੀ ਇਕੱਲੀ ਲੱਗੀ ਹੈ ਦਿਨ ਸਿਆਸਤ ਤਰਫ ਝਾਕਣਾ ਨਹੀਂ ਸੀ ਉਸ ਨੂੰ ਸਿਆਸਤ ਚ ਆਉਣਾ ਪਿਆ ਤੁਹਾਡੇ ਹਲਕੇ ਦਾ ਝੰਡਾ ਝੁਲਦਾ ਰੱਖਣ ਵਾਸਤੇ ਇਸ ਕਰਕੇ ਮੇਰੀ ਬੇਨਤੀ ਹੈ ਦੇਖੋ ਪਿਛਲੀ ਵਾਰ ਵੀ ਹਰ ਵਾਰ ਤੁਸੀਂ ਐਮਐਲਏ ਇਲੈਕਸ਼ਨ 2022 25 30 ਹਰ ਦੇ ਚਾਉਂਦੇ ਤੇ ਸਾਰੇ 4 ਤੇ 4 ਜ਼ਿਲ੍ਹਾ ਪ੍ਰੀਸ਼ਦ ਸਾਰੀਆਂ ਬਲਾਕ ਸੰਪਤੀਆਂ ਤੁਸੀਂ ਜਿੱਤ ਰਹੇ ਸੀ ਇੱਕ ਵੀ ਨਹੀਂ ਰਹਿਣ ਦਿੰਦੇ ਸੀ ਆਈ ਨਿਸ਼ਾਨਾ ਤੁਹਾਡਾ ਹੋਣਾ ਚਾਹੀਦਾ ਮੈਂ ਕਹਿੰਦਾ ਸਹੀ ਮੈਂ ਦੱਸਾਂ ਹੌਸਲਾ ਮਜੀਦਿਆ ਸਾਹਿਬ ਨੂੰ ਤਾਂ ਮਿਲੂਗਾ ਕਿਉਂਕਿ ਉਹਨਾਂ ਦੇ ਉਹ ਉਹਨਾਂ ਨੂੰ ਫਿਰ ਤੋਂ ਉਹਨਾਂ ਭਾਵੇਂ ਦੇਲ ਚ ਅਸਲੀ ਤੁਸੀਂ ਕਹੋਗੇ ਉਹਨਾਂ ਨੂੰ ਦੇ ਖੁਸ਼ੀ ਹੋਊਗੀ ਜੇ ਚਾਰੇ ਤੇ ਚਾਰੇ ਜ਼ਿਲ੍ਹਾ ਪ੍ਰੀਸ਼ਦ ਤੇ ਬਾਕੀ ਜਿਹੜੀਆਂ ਸੰਧੀਆਂ ਸਾਰੀਆਂ ਜਿਤਾਉਂ। ਇਹ ਤੋਰਸ਼ ਮਰਜੀ ਕਰਨਾ ਪਏ ਜਿਤਨਾ ਹੀ ਆਪਾਂ ਚਾਰੇ ਜਿਤਨਾ। ਬੋਲੇ ਇਸ ਵਨ ਹਾ ਜਿਤਾਉਂਗੇ। ਜਿਤਾਉਂਗੇ ਪ੍ਰਧਾਨ ਢਿੱਲੇ ਜੇ ਬੋਲੀ ਜਣਿਓ। ਕਮਿਟੀਆ ਸਾਹਿਬ ਨੂੰ ਦੇਖਦੇ ਕਿਵੇਂ ਮੁੱਛਾਂ ਨੂੰ ਉਤਾ ਦੇਂਦੇ ਹੁੰਦੇ ਸੀ। ਤੇ ਬਰਗ ਮਾਰਦੇ ਹੁੰਦੇ ਸੀ ਤੁਸੀਂ ਹੁਣ ਹਲਕੇ ਵੀ ਹੋ ਨਾ ਦੇ ਹੁਣ ਦੂਜੀ ਗੱਲ ਤੇ ਆ ਗਏ ਇੱਥੇ ਇੱਕ ਝਾੜੂ ਵਾਲਿਆਂ ਦਾ ਮੈਂ ਨਾਂ ਕੀ ਲੈਣਾ ਉਹਦਾ ਨਾਂ ਕੀ ਮੈਂ ਤਾਂ ਨਹੀਂ ਭੁੱਲਿਆ ਹੈ ਹੈ ਅੱਛਾ ਹੁਣ ਇਕਲ ਦੱਸੋ ਉਹ ਕੀ ਕਹਿੰਦਾ ਫਿਰਦਾ ਹੈ ਮੈਨੂੰ ਗਨੀਮ ਜੀ ਨੇ ਦੱਸਿਆ ਉਹ ਕਹਿੰਦਾ ਫਿਰਦਾ ਇੱਕ ਫੋਨ ਚੱਕ ਲੈਂਦਾ ਆਪਣਾ ਕਹਿੰਦਾ ਰੋਜ਼ ਮੇਰੇ ਨਾਲ ਸੰਵੀਰ ਬਾਦਲ ਗੱਲ ਕਰਦਾ ਹੈ ਹਾਂ ਅਈ ਕਹਿੰਦਾ ਤੇ ਕਹਿੰਦਾ ਕਿ ਮੈਂ ਤਾਂ ਆ ਜਾਣਾ ਵਾਪਸ ਜਿਹੜਾ ਆਪ ਵਾਲਾ ਕਹਿ ਰਿਹਾ ਐਮਐਲਏ ਆਪਣਾ ਹਲਕਾ ਚਾਰਜ ਹੈ ਕਿ ਮੈਂ ਆ ਜਾਣਾ ਵਾਪਸ ਆਪ ਜਾਣਾ ਵਾਪਸ ਦਾ ਮਤਲਬ ਕੀ ਹੈ ਉਹਨੂੰ ਪਤਾ ਹੈ ਕਾਲੀ ਦਲ ਦੀ ਸਰਕਾਰ ਆ ਰਹੀ ਹੈ ਇਹ ਤਾਂ ਮੰਨ ਲਿਆ ਨਾ ਕਾਲੀ ਦਲ ਦੀ ਸਰਕਾਰ ਆ ਰਹੀ ਹੈ ਜਿਹੜੇ ਕਹਿੰਦੇ ਅਸੀਂ ਆ ਜਾਣਾ ਹੈ ਦੇਖੋ ਐਗੇ ਲੋਕ ਹੀ ਆ ਜਿਹੜੇ ਕਾਲੀ ਦਾ ਨੁਕ ਬਦਨਾਮ ਕਰਦੇ ਆ ਇਹਨਾਂ ਨੇ ਆ ਜਿਹੜੇ ਆਏ ਕਿੱਥੋਂ ਸੀ ਸਕੂਟਰ ਤੇ ਆਏ ਸੀ ਤੇ ਐਡੀਆਂ ਗਲੀਆਂ ਕੋਠੀਆਂ ਬਣਾ ਗਏ ਮੈਂ ਤਾਂ ਮਜੀਠੀਆ ਸਾਹਿਬ ਨੂੰ ਕਹਿਣਾ ਥੋੜਾ ਚੈੱਕ ਕਰ ਲੈਗੋ ਆ ਜਿਹੜੀ ਜਿਆਦਾ ਪਾਵਰ ਦਿੱਤੀ ਹੈ ਨਾ ਮੈਂ ਤਾਂ ਅੱਜ ਕਹਿ ਮੈਂ ਅੱਜ ਤੁਹਾਡੇ ਸਾਹਮਣੇ ਕਹਿਣ ਲੱਗਿਆ ਪੂਰੀ ਜ਼ਿੰਦਗੀ ਨਹੀਂ ਜਿੰਨਾ ਤੱਕ ਮੈਂ ਪ੍ਰਧਾਨ ਆ ਮੈਂ ਤਾਂ ਨਹੀਂ ਇਹਨੂੰ ਵੰਡ ਦਿੰਦਾ ਕਾਲੀ ਦਲ ਚ ਮੈਂ ਤਾਂ ਕੋਈ ਗਰੀਬ ਜੀ ਨੂੰ ਗੱਲ ਕਰਿਆ ਸੀ ਪੱਛਾ ਹੁਣੀ ਕੁਰਸੀ ਤੇ ਮੈਂ ਕਿਹਾ ਮਜੀਠੀਆ ਸਾਹਿਬ ਨੂੰ ਕਹਿ ਦਿਓ ਕਿ ਤੇ ਐ ਨਾ ਪਿਗਲ ਪੁਗਲ ਜਾਣ ਕੋਈ ਗੋਡੇ ਗਾੜੀ ਹੱਥ ਫੜ ਲੇ ਇਹ ਇਹ ਜੇ ਬੰਦੇ ਨੂੰ ਪਾਰਟੀ ਚ ਨਹੀਂ ਆਉਣਾ ਚਾਹੀਦਾ ਮੈਂ ਤੈਨੂੰ ਅੱਜ ਦੱਸਾਂ ਕਾਇਮ ਲੋਕ ਹੈ ਜਿਨ੍ਹਾਂ ਨੇ ਪਾਰਟੀ ਦਾ ਨਾਂ ਖਰਾਬ ਕੀਤਾ ਹੁਣ ਤੀਜੀ ਗੱਲ ਆ ਜਿਹੜੇ ਸੋਚਦੇ ਆ ਆ ਤਲਵੀਰ ਹੋ ਜਾਂਦਾ ਕਿ ਮੇਰੇ ਨਾਲ ਪੌਲਸ ਹੈ ਉਹ ਅਮਰੀਕਾ ਗਈ ਜਿਪਸੀ ਲਾ ਲਈ ਪਿੱਛੇ ਜਿਪਸੀ ਲਾ ਲਈ ਤਲਵੀਰ ਸਿਆ ਸਾਲ ਬਾਅਦ ਆਈ ਜਿਪਸੀ ਵਾਲੇ ਤੇ ਨਾਂ ਨੂਡ ਕਰ ਲਈ ਆਈ ਤੈਨੂੰ ਘਰੋਂ ਚੱਕ ਕੇ ਲਿਓਂਗੇ ਮੈਂ ਤੁਹਾਨੂੰ ਫੋਟੋ ਦਿਖਾਉਂਗਾ ਤੂੰ ਫੋਟੋ ਖਿੱਚ ਲਿਓ ਆਈ ਜਿਪਸੀ ਵਾਲੇ ਦੀ ਆਈ ਭੂਸਣਾਂ ਦੀ ਜਿੰਦਾਬਾਦ ਇੱਕ ਇੱਥੇ ਆ ਡੀਐਸਪੀ ਹੈਗਾ ਬਾਹਰ ਹੀ ਖੜਾ ਸੀ ਮੇਰੇ ਉੱਥੇ ਮੈਨੂੰ ਸਲੂਟ ਮਰੀ ਜਾਂਦਾ ਸੀ ਧਰਮਿੰਦਰ ਕਲਿਆਣ ਹੈ ਕੋਈ ਐਨੀ ਹੱਥ ਚੱਕੀ ਉਹ ਸੋਚਦਾ ਕਿ ਮਾਨੂੰ ਦੱਸਣਾ ਚਾਹਣਾ ਹੈ ਆ ਤਰੰਤ ਨਾਲ ਯੀਐਸਐਸਪੀ ਕਿੱਥੇ ਹੈ ਕੰਗੇ ਲੈਂਦੀ ਸੀ ਕਾਲੀਦਲਾ ਨਹੀਂ ਸਸਪੈਂਡ ਹੋਈ ਬੈਠੀ ਹੈ ਆ ਜਿਹੜੀ ਅੱਜ ਪਟਿਆਲੇ ਆ ਪਟਿਆਲੇ ਵਾਲਾ ਐਸਐਸਪੀ ਕਿਉਂ ਛੁੱਟੀ ਭੇਜਣਾ ਪਿਆ ਛੁੱਟੀ ਲੈ ਗਿਆ ਕਿਉਂਕਿ ਉਹਦੇ ਉਹਨੂੰ ਉਹਦੇ ਤੇ ਹੋਣਾ ਪਰਚਾ ਤੇ ਹੋਊਗਾ ਅੰਦਰ ਮੈਂ ਡੀਐਸਪੀ ਸਾਹਿਬ ਨੂੰ ਕਹਿਣਾ ਚਾਹਣਾ ਡੀਐਸਪੀ ਸਾਹਿਬ ਕੋਈ ਕਾਨੂੰਨ ਤੋੜੋਗੇ ਕਾਨੂੰਨ ਦੇ ਖਿਲਾਫ ਤੋੜੋਗੇ ਤਾਂ ਸਜ਼ਾ ਤੁਹਾਨੂੰ ਵੀ ਇਹ ਪਰਚਾ ਥੋੜੇ ਤੇ ਵੀ ਹੋ ਸਕਦਾ ਐ ਨਹੀਂ ਕਿ ਵੀ ਵਰਦੀ ਪਾਈ ਹੈ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ ਜੇ ਕਾਨੂੰਨ ਆ ਮਨੁਸਾਨ ਵਾਸਤੇ ਤੇ ਮਲਾਜ਼ਮ ਵਾਸਤੇ ਕੋਈ ਹੈ ਤੇ ਮੈਂ ਕਹਿਣਾ ਚਾਹਣਾ ਜਿੰਨੇ ਪੁਲਿਸ ਆਫਸਰ ਇਹਨਾਂ ਦੇ ਕਹਿੰਦੇ ਕਾਨੂੰਨ ਤੋੜੀ ਜਾਂਦੇ ਸਾਰਾ ਨੋਟ ਹੋਈ ਜਾਂਦੇ ਸਾਰੇ ਤੇ ਸਾਡੇ ਕੋਲੇ ਇੱਕ ਇੱਕ ਪ੍ਰੂਫ ਹੈ ਸਭ ਤੋਂ ਪਹਿਲੇ ਇਹਨਾਂ ਦੇ ਐਕਸ਼ਨ ਹੋਊਗਾ ਕਿਉਂਕਿ ਇਹਨਾਂ ਨੇ ਜੋ ਕੰਮ ਸੀ ਜੋ ਡਿਊਟੀ ਸੀ ਕਾਨੂੰਨ ਨੂੰ ਬਚਾਉਣ ਦੀ ਡਿਊਟੀ ਸੀ ਉਹਨਾਂ ਨੇ ਡਿਊਟੀਆਂ ਬਚੋਂ ਦੀ ਬਜਾਏ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਤੇ ਮੈਂ ਕਹਿਣਾ ਜੇ ਤੁਸੀਂ ਸੋਚਦੇ ਆ ਤੁਹਾਨੂੰ ਕੁਝ ਨਹੀਂ ਹੋਣਾ ਫਿਰ ਚਾਹ ਲਾ ਲਿਓ ਜਿੰਨਾ ਤੁਸੀਂ ਚਲਾਣਾ ਹੁਣ ਲਾ ਲਿਓ ਫਿਰ ਉਹਦੇ ਬਾਅਦ ਅਸੀਂ ਨਹੀਂ ਲਾਵਾਂਗੇ ਚਾਹ 30 ਬਈਰ ਸਕੇ ਤਾ ਟਾਲ ਜੀ ਆਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਤੁਹਾਨੂੰ ਬਚਾ ਲਓ ਪੰਜਾਬ ਨੂੰ 10 ਸਾਲ ਹੋ ਗਏ ਤੱਕੇ ਖਾਂਦੇ ਨਾ ਆਪਣਾ ਪੰਜਾਬ ਦੇ ਲੋਕਾਂ ਕਿੱਥੇ ਸੀ ਪੰਜਾਬ ਕਿਵੇਂ ਸੀ ਥੋੜੇ ਮਜੀਠਿਆ ਜੀ ਸਾਹਿਬ ਆਪਣੀ ਸਰਕਾਰ ਸੀ ਕਿਤੇ ਸੜਕ ਬਣੀ ਜਾਂਦੀ ਸੀ ਕਿਤੇ ਥੋੜਾ ਬੱਸ ਸਟੈਂਡ ਬਣੀ ਜਾਂਦਾ ਸੀ ਕਿਤੇ ਮਾਰਕੀਟਾਂ ਬਣੀ ਜਾਂਦੀਆਂ ਸੀ ਕਿਤੇ ਤੁਹਾਨੂੰ ਕਨੈਕਸ਼ਨ ਮਿਲੀ ਜਾਂਦੇ ਸੀ ਮੈਨੂੰ ਜੋ ਚੀਜ਼ ਚਾਹੁੰਦੇ ਸੀ ਨਾਲ ਨਾਲ ਚਾਹ ਪੂਰੇ ਹੋਈ ਜਾਂਦੇ ਸੀ 10 ਸਾਲ ਹੋ ਗਏ ਬ੍ਰੇਕਾਂ ਲੱਗਿਆਂ ਨੂੰ ਕੱਲੇ ਮਜੀਠੇ ਨਹੀਂ ਪੂਰੇ ਪੰਜਾਬ 'ਚ ਮੈਂ ਘਰੇ ਬੈਠਾ ਇੱਕ ਦਿਨ ਸੋਚ ਰਿਹਾ ਸੀ ਪਿਛਲੇ 60 ਸਾਲਾਂ 'ਚ ਕਿਹੜੇ-ਕਿਹੜੇ ਚੀਫ ਮਿਨਿਸਟਰ ਰਏ 60 ਸਾਲ ਦੇ ਵਿੱਚ ਕਿਹੜੇ-ਕਿਹੜੇ ਸਿਆਣ ਗਿਆਨੀ ਜੈਲ ਸਿੰਘ ਕਾਂਗਰਸ ਦੇ ਚੀਫ ਮਿਨਿਸਟਰ ਰਏ 5 ਸਾਲ ਦਰਬਾਰਾ ਸਿੰਘ ਰਏ 5 ਸਾਲ ਬਿਆਨ ਸਿੰਘ ਰਏ 5 ਸਾਲ ਕਿੰਨੇ ਹੋ ਗਏ 15 ਸਾਲ ਕੈਪਟਨ ਅਮਰਿੰਦਰ ਸਿੰਘ ਰਏ 10 ਸਾਲ ਹੋਗੇ 25 ਸਾਲ ਆ ਜਿਹੜਾ পাগল ਜਾ ਹੁਣ ਜਿਹੜਾ ਬਣਿਆ 5 ਸਾਲ ਹੋਇਆ ਨਾ ਕੀਦਾ ਅੱਛਾ ਭੰਡਾ ਸਾਹਿਬ ਆਇਆਗਾ 5 ਸਾਲ ਕਿੰਨੇ ਹੋਗੇ 30 ਸਾਲ ਮੈਨੂੰ ਸਾਰਿਆਂ ਦੇ 30 ਸਾਲਾਂ ਵਿੱਚ ਕਿਸੇ ਆ ਪੰਜੇ ਛੇ ਚੀਜ਼ ਮਿਸਟਰੀ ਦੀ ਇੱਕ ਨਿਸ਼ਾਨੀ ਦੱਸ ਦਿਓ ਪੰਜਾਬ ਇੱਕ ਇੱਕ ਚੀਜ਼ ਕੀ ਆ ਪੁਲ ਜਿਹੜੇ ਬਣਾਇਆ ਸੀ ਇੱਕ ਵੀ ਚੀਜ਼ ਦੱਸ ਦਿਓ ਇਹ ਤੇ ਜੀ ਨਹੀਂ ਦੱਸ ਸਕਦੇ ਤੁਸੀਂ ਇੱਕ ਨਿਸ਼ਾਨੀ ਨਹੀਂ ਦੱਸ ਸਕਦੇ ਕਿ ਆਹ ਬਣਾਇਆ ਹੈ ਜਾਂ ਆਹ ਕਿਸਾਨ ਨੂੰ ਦਿੱਤਾ ਹੈ ਜਾਂ ਗਰੀਬ ਨੂੰ ਦਿੱਤਾ ਹੈ ਆਹ ਪਿੰਡਾਂ ਵਾਸਤੇ ਕੀਤਾ ਹੈ ਆਹ ਪੰਜਾਬ ਵਾਸਤੇ ਫੈਸਲਾ ਕੀਤਾ ਇੱਕ ਚੀਜ਼ ਨਹੀਂ ਉਹ ਪੰਜ ਸਾਲ ਹੋ ਗਏ ਰਾਜ ਕਰਕੇ ਚਲੇ ਜਾਂਦੇ ਲੁੱਟ ਕੇ ਚਲੇ ਜਾਂਦੇ ਉਹਨਾਂ ਦਾ ਨਿਸ਼ਾਨਾ ਸੇਵਾ ਨਹੀਂ ਸੀ ਤੇ ਵੱਡੇ ਪਾਲ ਸਾਹਿਬ ਰੇ ਬਾਈ ਸਾਹਿਬ ਮੈਂ ਇੱਕ ਸੋਚ ਰਿਹਾ ਸੀ ਇਹ ਵੱਡੇ ਬਾਲ ਸਾਹਿਬ ਮੁੱਖ ਮੰਤਰੀ ਨਾ ਹੁੰਦੇ ਤੇ ਪੰਜਾਬ ਦਾ ਕੀ ਹੁੰਨਾ ਸੀ ਜਿਹੜੇ 30 ਸਾਲ ਪੰਜ ਮੁੱਖ ਮੰਤਰੀਆਂ ਨੇ ਤਾਂ ਕੁਸਤਾ ਨਹੀਂ ਇਹ ਇਹਦੇ ਪੰਜ ਹੋਰ ਆ ਜਾਂਦੇ ਫਿਰ ਦੇਖ ਲਿਓ ਨਾ ਤੁਹਾਡੀਆਂ ਪਿੰਡਾਂ 'ਚ ਮੰਡੀਆਂ ਹੁਣੀਆਂ ਸੀ ਨਾ ਆਟਾ ਦਾ ਵੀ ਸਕੀਮ ਹੋਣੀ ਸੀ ਨਾ ਛਗਣ ਮਿਲਦੇ ਸੀ ਨਾ ਟਿਊਬਵਲ ਕਨੈਕਸ਼ਨ ਮਿਲਨੇ ਸੀ ਨਾ ਕਸੀਆਂ ਬਣੀਆਂ ਸੀ ਨਾ ਨਹਿਰਾਂ ਬਣੀਆਂ ਸੀ ਨਾ ਸੜਕਾਂ ਬਣੀਆਂ ਸੀ ਨਾ ਹਸਪਤਾਲ ਬਣਨੇ ਸੀ ਨਾ 에어ਪੋਰਟ ਬਣਨੇ ਸੀ ਨਾ ਡੈਮ ਬਣਨੇ ਸੀ ਇਹ ਸਾਰਾ ਕੁਝ ਜੋ ਕੁਝ ਵੀ ਪੰਜਾਬ ਚ ਹੈ ਜੋ ਕੁਝ ਗਰੀਬ ਨੂੰ ਕਿਸਾਨ ਨੂੰ ਮਜ਼ਦੂਰ ਨੂੰ ਵਪਾਰੀ ਨੂੰ ਸ਼ਹਿਰਾਂ ਦੇ ਪਿੰਡਾਂ ਨੂੰ ਜੋ ਕੁਝ ਵੀ ਬਣਿਆ ਉਹਨਾਂ 22 ਸਾਲਾਂ ਚ ਬਣਿਆ ਜਦੋਂ ਵੱਡੇ ਭਾਲਤ ਸਾਹਿਬ ਮੁੱਖ ਮੰਤਰੀ ਸੀ ਭਾਵੇਂ ਤੁਸੀਂ ਘਰੇ ਬੈ ਕੇ ਖੋਟਣ ਵੀ ਲੱਗ ਲਓ ਤੁਸੀਂ ਕਹੋਗੇ ਸੁਖਵੀਰ ਨੇ ਸਹੀ ਕਿਹਾ ਹੈ ਜੀ ਕਾਲੀਦਲ ਨੇ ਬਣਾਇਆ ਇਹ ਫਿਰ ਆਪ ਤਜਰਬੇ ਕਿਉਂ ਕਰਦੇ ਆ ਕਿਉਂ ਆਪਾਂ ਤਾਂ ਸਲ ਖਰਾਬ ਕਰ ਲੇ ਬੜੀ ਸਪੀਡ ਨਾਲ ਟ੍ਰੇਨ ਚੱਲ ਪਈ ਸੀ ਪੂਰੀ ਸਪੀਡ ਨਾਲ ਬ੍ਰੇਕਾਂ ਲਾ ਲਈਆਂ ਕਿਉਂਕਿ ਆਪਾਂ ਗੱਲਾਂ 'ਚ ਆ ਗਏ ਝੂਠ ਤੇ ਗੱਲਾਂ 'ਚ ਜਿਵੇਂ ਮੈਂ ਕਿਹਾ 100 ਬਾਰ ਝੂਠ ਬੋਲੋ ਤੇ ਲੱਗੂਗਾ ਸੱਚ ਹੈ ਅਕਾਲੀ ਦਲ ਇੱਕ ਸਿੱਧੀ ਜੀ ਪਾਰਟੀ ਹੈ ਆਮ ਸਿੱਧੇ ਬੰਦਿਆਂ ਦੀ ਪਾਡੀਆਂ ਆਪਾਂ ਇਸ ਕੰਮ ਚ ਪੈਂਦੇ ਨਹੀਂ ਧੂੜ ਬੋਲਣ ਦੇ ਆ ਜਿੰਨੇ ਝਾੜੂ ਵਾਲੇ ਆ ਮੈਨ ਲੱਗਦਾ ਥੋਡੇ ਪਿੰਡ ਚ ਜਿਹੜਾ ਸਭ ਤੋਂ ਵੱਡਾ ਮਲੰਗ ਹੋਊਗਾ ਨਾ ਉਹ ਝਾੜੂ ਵਾਲਾ ਹੋਊਗਾ ਹੈ ਨਾ ਤੁਸੀਂ ਦੱਸ ਜਿੰਨੇ ਮਲੰਗ ਆ ਪਿੰਡਾਂ ਚ ਸਾਰੇ ਝਾੜੂ ਵਾਲੇ ਆ ਹੁਣ ਦੇਖ ਲੋ 13000 ਪਿੰਡ ਆ ਭਈ ਕਿੰਨੇ ਹੋਣੇ ਜੇ 5-7 ਮਲੰਗ ਦੇ ਹੋਏ 100 ਮਲੰਗ ਇਕੱਠੇ ਫੇਸਬੁਕ ਤੇ ਚੱਲ ਪੈਂਦਾ ਹੈ ਝੂਠ ਤੇ ਝੂਠ ਝੂਠ ਤੇ ਝੂਠ ਤੇ ਝੂਠ ਤੇ ਝੂਠ ਆਪਾਂ ਗੱਲਾਂ ਚਾਜੰਨੇ ਆ ਇਸ ਕਰਕੇ ਬੇਨਤੀ ਕਰਨਾ ਚਾਹਣਾ ਹੈ ਬਚਾ ਲੋ ਪੰਜਾਬ ਨੂੰ ਜੇ ਐਗ 5 ਸਾਲ ਹੋਰ ਖਰਾਬ ਹੋ ਗਏ ਨਾ ਫਿਰ ਕਿਸੇ ਨੇ ਪੰਜਾਬ ਤੱਕ ਮੂੰਹ ਨਹੀਂ ਕਰਨਾ ਅੱਜ ਕੋਈ ਇੰਡਸਟਰੀ ਪੰਜਾਬ 'ਚ ਨਹੀਂ ਆ ਰਹੀ ਕੋਈ ਨਵਾਂ ਪੈਸਾ ਨਹੀਂ ਲੱਗ ਰਿਹਾ ਗੈਂਗਸਟਰ ਇੰਨੇ ਵੱਧ ਗਏ ਲੁੱਟ ਕੋ ਇੰਨੀ ਹੋ ਰਹੀ ਜਾਂਦੀਆਂ ਰੋਜ਼ ਬੈਂਕ ਲੁੱਟਿਆ ਜਾ ਰਿਹਾ ਕੁਛ ਲੁੱਟਿਆ ਜਾ ਰਿਹਾ ਕੋਈ ਫਿਕਰ ਨਹੀਂ ਕੋਈ ਪਰਵਾਹ ਨਹੀਂ ਲੋਕੀ ਮਰੀ ਜਾ ਰਹੇ ਐ ਮੁੱਖ ਮੰਤਰੀ दारू ਪੀ ਕੇ ਸੁੱਤਾ ਰਹਿੰਦਾ ਐ ਯਾ ਤਾਂ ਮੁੱਖ ਮੰਤਰੀ ਯਾ ਆ ਸਰਕਾਰ ਇੱਕ ਪਾਸੇ ਬਾਦਲ ਸਾਹਿਬ ਵਰਗੇ ਜਿਹੜੇ ਸਵੇਰੇ 4 ਵਜੇ ਉੱਠ ਕੇ ਕਿਸੇ ਨਾ ਕਿਸੇ ਸ਼ਹਿਰ ਪਿੰਡ ਹਲਕੇ ਬੈਠੇ ਹੁੰਦੇ ਤੁਹਾਡੇ ਨਾਲ ਬਹਿ ਕੇ ਸੰਗਤ ਦਰਸ਼ਨ ਕਰਦੇ ਸੀ ਤੁਹਾਡੀਆਂ ਦੋ ਤਕਲੀਫਾਂ ਦੂਰ ਕਰਦੇ ਸੀ ਦੂਜੇ ਪਾਸੇ ਉਹ ਮੁੱਖ ਮੰਤਰੀ ਜਿਨੇ ਦਰਸ਼ਨ ਹੀ ਦਿੱਤਾ ਨਾ ਕੈਪਟਨ ਨੇ 5 ਸਾਲ ਦਰਸ਼ਨ ਦਿੱਤੇ ਐਨੇ ਦਕੀ ਦੇ ਨੇ ਸੀ ਇਸ ਕਰਕੇ ਜ਼ਿਲ੍ਹਾ ਪ੍ਰੀਸ਼ਦ ਇੱਕ ਟੈਸਟ ਹੈ ਕੋਈ ਗੱਲ ਨਹੀਂ ਬਲਾਕ ਸੰਧੀਆਂ ਥੋੜੀਆਂ 20 25 ਘੱਟਦੇ ਘੱਟਦੇ ਕੋਈ ਗੱਲ ਨਹੀਂ ਜਿੰਨੀਆਂ ਬੱਚੀਆਂ 100% ਲੈਣੀਆਂ ਜ਼ਿਲ੍ਹਾ ਪ੍ਰੀਸ਼ਦ ਸਾਰੀਆਂ ਦੇਣੀਆਂ ਸਹੀ ਮੈਨੂੰ ਥੱਪੜ ਮਾਰੂਗੇ ਤੁਸੀਂ ਤੇ ਇਹ ਨਾ ਉਹ ਤਲਵੀਰ ਜਾਂ ਨਾ ਹੀ ਮੇਰੇ ਅਸਲੀ ਥੱਪੜ ਥੋੜਾ ਬੱਚੂਗਾ ਸਾਰਿਆਂ ਦਾ ਜੇ ਦੂਜ ਨੂੰ ਸਬਕ ਸਿਖਾ ਦਿਓ ਆ ਚਾਰ ਤੇ ਚਾਰ ਪਈਆ ਪੁੱਤ ਆ ਲੈ ਚਾਰੇ ਚਾਰੇ ਜਲਾਬੇਸ਼ਾ ਮੈਨੂੰ ਬੜਾ ਆਮਾਨ ਆ ਤੁਹਾਡੇ ਤੇ ਤੇ ਦੇਖੋ ਕੱਲੀ ਗੁਨੀਬ ਹੈ ਤੁਹਾਡਾ ਫਰਜ਼ ਹੈ ਤੇ ਮੈਂ ਇਹਨਾਂ ਕਹਿ ਜਨਾ ਚ ਅਫਸਰਾਂ ਨੂੰ ਕਹਿਣਾ ਚਾਹਣਾ ਜੇ ਕੋਲਿੰਗ ਵਾਲੇ ਤੈਨੂੰ ਕੋਈ ਧੱਕਾ ਹੋਇਆ ਫਿਰ ਤੁਸੀਂ ਵੀ ਤਿਆਰ ਰਹੋ ਤੁਹਾਡੇ ਤੇ ਵੀ ਮੁੱਖ ਸਹੀ ਟਾਈਮ ਤੇ ਐਕਸ਼ਨ ਹੋਊਗਾ ਜੇ ਤੁਸੀਂ ਕਾਨੂੰਨ ਤੋੜਿਆ ਆ ਲੋਕਾਂ ਦੀ ਆਪਣਾ ਡੈਮੋਕਰੈਟਿਕ ਰਾਈਟ ਹੈ ਵੋਟ ਪਾਣੀ ਜੇ ਤੁਸੀਂ ਕਹਿੰਦੇ ਆ ਕਿ ਧੱਕਾ ਕਰਕੇ ਨਾਲੇ ਮਜੀਠੀ ਵਾਲੇ ਤੁਸੀਂ ਕਿਵੇਂ ਧੱਕਾ ਕਰਨ ਦੇ ਹੋਗੇ ਪਰਵਾਹ ਨਾ ਕਰੋ ਜੇ ਲੋੜ ਪਈ ਮੈਨੂੰ ਗੱਲ ਹੁਣ ਕਰ ਲਿਓ ਬੜ ਤਕੜੇ ਥੋੜੇ ਤੇ ਮੈਨੂੰ ਮਾੜਾ ਮਾਨ ਆਇਆ ਤੁਸੀਂ ਤਾਂ ਡਰੇ ਨਹੀਂ ਪਰਵਾਹ ਹੀ ਨਹੀਂ ਕੀਤੀ ਆ ਲੜਾਈ ਹੁਣ ਛੋਡੀ ਆ ਵਿਕਰਮ ਸਿੰਘ ਮਜੀਠਿਆ ਤੇ ਗਨੀਪਦੀ ਨਹੀਂ ਆ ਲੜਾਈ ਛੋਡੀ ਆ ਇੰਨਾ ਹੀ ਕਹਿ ਕੇ ਅੱਗੇ ਲੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਾਲਸਾ ਤੁਹਾਨੂੰ ਆਇਆ ਕਿੱਥੇ ਰੰਗ ਰਾਵਾ ਸੁਭਾਣਾ ਆ ਜਾ ਆ ਗਿਆ ਉਹ ਸਪੇਸ ਨੂੰ ਲਾਸਟ ਤੇ ਤੇ ਯਾਰ ਇਸ ਨੂੰ ਸਾਈਡ ਦਿਓ ਸਾਈਡ ਦਿਓ ਸਾਈਡ ਦਿਓ ਸਾਈਡ ਦਿਓ ਸਾਈਡ ਸਾਰਾ ਸਾਈਡ ਸਾਈਡ ਯਾਰ ਕਰਵਾ ਦੇ ਦਾ ਆਸਮਾਨ ਦੇ ਆਕਾਸ਼ ਵਰਕਰ ਨੂੰ ਨਾਮ ਹੀ ਨਹੀਂ ਮਿਲਿਆ ਇਹਨਾਂ ਕੁਹਾਵੀ ਚੋਣਾਂ ਬਸ ਸਭ ਇੱਕ ਛੇ ਦੇ ਦੇ ਜਿਹੜਾ ਕਹਿੰਦੇ ਸੀ ਪੁਲਿਸ ਵਾਲੇ ਕਿ ਏਆਈ ਹੈ ਛੁੱਟੀ ਜਾਣਾ ਪ੍ਰੂਫ ਕਰਦਾ ਹੈ ਏਆਈ ਨਹੀਂ ਮੈਂ ਚੈਲੰਜ ਕਰਦਾ ਹੁਣ ਵੀ ਕਿ ਇਹਦੀ ਇਨਕੁਆਇਰੀ ਹੋਣੀ ਆ ਸਾਰਾ ਜਿਹੜਾ AI ਕਹਿੰਦੇ ਆ ਨਾ ਆ ਸਾਰਾ ਅਸਲੀ ਚਿੱਠਾ ਸਾਹਮਣੇ ਆਊਗਾ ਜੇ ਇਹਦੀ ਫ੍ਰੀ ਐਂਡ ਫੇਅਰ ਇਨਕੁਆਰੀ ਹੋਏ ਤੇ ਮੈਂ ਕਹਿਣਾ ਚਾਹਣਾ ਅਸੀਂ ਅਖੀਰ ਤੱਕ ਜਾਵਾਂਗੇ ਹਰ ਕੋਟ ਦਾ ਦਰਵਾਜ਼ਾ ਕਰਾਂਗੇ ਜਦੋਂ ਤੱਕ ਐ एसएसपी ਦੇ ਮਕਦਮਾ ਨਹੀਂ ਹੁੰਦਾ ਤੇ ਅੰਦਰ ਨਹੀਂ ਹੁੰਦਾ ਕਿਉਂਕਿ ਜੋ ਧਜੀਆਂ ਇਹਨੇ ਕਾਨੂੰਨ ਨਹੀਂ ਉਣਾਈਆਂ ਉਦੀ ਸਜ਼ਾ ਉਹਨੂੰ ਮਿਲਣੀ ਪਊਗੀ ਇਸ ਵਿੱਚ 500 ਕਰੋੜ ਰੁਪਏ ਦਾ ਸੀਐਮ ਮਿਲ ਰਿਹਾ ਜੀ ਕਿਵੇਂ ਦੇਖ ਰਹੇ ਹੋ ਨਵਜੋਤ ਕੌਰ ਸਿੱਧੂ ਨੇ ਬੜੇ ਵੱਡੇ ਇਲਜ਼ਾਮ ਲਾਇਏ ਨੇ ਕਾਂਗਰਸ ਤੇ ਦੇਖੋ ਕਾਂਗਰਸ ਤਾਂ ਨਾਲ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ ਉਹ ਇੱਕ ਪਾਰਟੀ ਹੈ ਜਿਨੇ ਕਿਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ ਉਹਨਾਂ ਨੇ ਮੈਂ ਹੁਣੀ ਕਿਹਾ ਸਾਰੇ ਕਾਂਗਰਸ ਦੇ ਮੁੱਖ ਮੰਤਰੀ ਦੇ ਨਾਂ ਲਿੱਤੇ ਹੈ ਮੈਂ ਤਾਂ ਕਹਿਣਾ ਜਣਾ ਅੱਖਾਂ ਮੀਚ ਕੇ ਪੰਜਾਬੀਓ ਅਕਾਲੀ ਦਲ ਦੇ ਝੰਡਾ ਝੁਲਣ ਲਾ ਦਿਓ ਕੋਈ ਟੈਨਸ਼ਨ ਨਹੀਂ ਉਹਦੇ ਬਾਅਦ ਕਿੱਥੇ ਜਾਏਗਾ ਜੀ ਹੁਣ ਅਗਲੀ ਪਾਰਟੀ ਕਿੱਥੇ